Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਇੱਕ ਭੈਣ ਨੇ ਆਪਣੀ ਹੱਡਬੀਤੀ ਸੁਣਾਈ। ਉਹਨਾਂ ਨੇ ਆਪਣਾ ਦੱਸਿਆ ਕਿ ਉਹਨਾਂ ਦਾ ਗੁਰੂ ਮਹਾਰਾਜ ਨਾਲ ਕਿੰਨਾ ਕੁ ਪ੍ਰੇਮ ਸੀ ਤੇ ਕਿੰਨੇ ਕੁ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਸ਼ਟ ਆਏ, ਕੀ ਕੁਛ ਉਹਨਾਂ ਨੇ ਦੇਖਿਆ ਤੇ ਕਿਵੇਂ ਉਹਨਾਂ 'ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਖਾਲਸਾ ਜੀ, ਉਹ ਭੈਣ ਦੱਸਦੇ ਨੇ। ਖਾਲਸਾ ਜੀ, ਉਹ ਭੈਣ ਨੇ ਦੱਸਿਆ ਕਿ ਇਹ ਭੈਣ ਦੀ ਹੱਡ ਬੀਤੀ ਹੈ ਜਿਹੜੀ ਖਾਲਸਾ ਜੀ, ਇਹ ਲਗਾ ਲਓ ਕਿ ਦੋ ਚਾਰ ਮਹੀਨਿਆਂ ਦੀ ਏ, ਵੀ ਕੋਈ ਜ਼ਿਆਦਾ ਕਾਫੀ ਟਾਈਮ ਭੈਣ ਕਹਿੰਦੇ ਨਹੀਂ ਹੋਇਆ, ਥੋੜ੍ਹਾ ਹੀ ਸਮਾਂ ਹੋਇਆ। ਤੇ ਖਾਲਸਾ ਜੀ, ਭੈਣ ਦੱਸਦੇ ਕਹਿੰਦੇ ਕਿ ਮੇਰੇ ਜਿਹੜੇ ਮੰਮੀ ਨੇ ਉਹ ਨਹੀਂ ਹੈਗੇ, ਤੇ ਅਸੀਂ ਕਹਿੰਦੇ ਦੋ ਭੈਣਾਂ, ਇੱਕ ਭਰਾ ਤੇ ਇੱਕ ਫਾਦਰ ਸਾਹਿਬ। ਤੇ ਕਹਿੰਦੇ ਜਿਹੜੀ ਮੇਰੀ ਭੈਣ ਏ ਵੀ ਇੱਕ ਵਿਆਹੀ ਹੋਈ ਮੇਰੇ ਤੋਂ ਵੱਡੀ, ਤੇ ਅਸੀਂ ਭੈਣ ਭਰਾ ਦੋਨੇ ਤੇ ਇੱਕ ਫਾਦਰ ਸਾਹਿਬ, ਤਿੰਨੇ ਅਸੀਂ ਫੈਮਿਲੀ ਦੇ ਵਿੱਚ ਹੁਣ ਮੈਂਬਰ ਆ, ਇੱਕ ਭੈਣ ਵਿਆਹੀ ਹੋਈ। ਤੇ ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਮੈਂ ਆਪਣਾ ਪੜ੍ਹਾਈ ਲਿਖਾਈ ਵੀ ਕੀਤੀ, ਘਰ ਦਾ ਸਾਰਾ ਕੰਮ ਵੀ ਸਾਂਭਿਆ ਕੀਤਾ ਸਾਰਾ ਕੁਛ, ਕਿਉਂਕਿ ਜਿਹੜੇ ਮੰਮੀ ਸੀ ਉਹਨਾਂ ਦੀ ਡੈਥ ਨਾ ਛੋਟੇ ਹੁੰਦੇ ਤੋਂ ਕਹਿੰਦੇ ਹੋ ਗਈ ਸੀਗੀ, ਇੰਨੀ ਵੀ ਜ਼ਿਆਦਾ ਕਹਿੰਦੇ ਅਸੀਂ ਵੀ ਛੋਟੇ ਹੀ ਸੀਗੇ ਉਦੋਂ ਹੋ ਗਈ ਸੀਗੀ ਡੈਥ। ਤੇ ਉਹ ਭੈਣ ਦੱਸਦੇ ਖਾਲਸਾ ਜੀ ਵੀ ਪਹਿਲਾਂ ਕਹਿੰਦੇ ਵੀ ਅਸੀਂ ਆਪਣੀ ਮੰਮੀ ਨਾਲ ਗੁਰੂ ਘਰ ਜਾਂਦੇ ਹੁੰਦੇ ਸੀਗੇ, ਜਾਣਾ ਗੁਰੂ ਘਰ, ਕਹਿੰਦੇ ਅਸੀਂ ਨਾ ਸਵੇਰੇ ਜਾਂਦੇ ਹੁੰਦੇ ਸੀ, ਨਾਲੇ ਗੁਰੂ ਮਹਾਰਾਜ ਦੀ ਸੇਵਾ ਕਰਨੀ, ਮੱਥਾ ਟੇਕਣਾ, ਤੇ ਕਹਿੰਦੇ ਅਸੀਂ ਫਿਰ ਚਾਹ ਜਲ ਪਾਣੀ ਛਕ ਕੇ ਫਿਰ ਘਰੇ ਆਉਣਾ, ਆ ਕੇ ਫਿਰ ਕੰਮਾਂ ਕਾਰਾਂ 'ਚ ਲੱਗਣਾ, ਪਾਠ ਕਰਨਾ। ਕਹਿੰਦੇ ਜਦੋਂ ਮੈਨੂੰ ਟਾਈਮ ਲੱਗਣਾ ਦਿਨ ਦੇ ਵਿੱਚ ਜਦੋਂ ਵੀ, ਤੇ ਮੈਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਜਾਂ ਮੂਲ ਮੰਤਰ ਕਰਨਾ ਤੇ ਜਾਂ ਪੰਜ ਬਾਣੀਆਂ ਸਵੇਰੇ ਜੇ ਟਾਈਮ ਲੱਗਣਾ ਕਰ ਲੈਣੀਆਂ, ਨਹੀਂ ਨਾ ਕਰਨੀਆਂ, ਕਿਉਂਕਿ ਖਾਲਸਾ ਜੀ ਭੈਣ ਇਕੱਲੇ ਤੇ ਇੱਕ ਜਿਵੇਂ ਕਹਿੰਦੇ ਨੇ ਛੋਟੀ ਉਮਰ ਵਿੱਚ ਜ਼ਿੰਮੇਵਾਰੀਆਂ ਪੈ ਜਾਣੀਆਂ, ਮਾਂ ਦਾ ਚਲੇ ਜਾਣਾ ਬਹੁਤ ਔਖਾ ਹੋ ਜਾਂਦਾ ਹੈ ਖਾਲਸਾ ਜੀ, ਜਿਹਦੇ 'ਤੇ ਪੈਂਦੀ ਉਹੀ ਜਾਣਦਾ ਹੈ। ਤੇ ਉਹ ਭੈਣ ਖਾਲਸਾ ਜੀ ਦੱਸਦੇ ਕਿ ਇਸ ਤਰ੍ਹਾਂ ਕਰਕੇ ਨਾ ਮੇਰੀ ਜ਼ਿੰਦਗੀ ਸੀ ਵੀ ਜੇ ਮੈਨੂੰ ਪਹਿਲਾਂ ਅਸੀਂ ਚਲੇ ਜਾਣਾ, ਤੇ ਕਹਿੰਦੇ ਵੀ ਬਾਅਦ ਦੇ ਵਿੱਚ ਜਦੋਂ ਮਾਤਾ ਦੀ ਡੈਥ ਹੋ ਗਈ, ਉਸ ਤੋਂ ਬਾਅਦ ਵਿੱਚ ਕਹਿੰਦੇ ਵੀ ਗੁਰੂ ਘਰ ਨਹੀਂ ਸੀ ਜਾਇਆ ਜਾਂਦਾ, ਕਿਉਂਕਿ ਨਾਲ ਜਾਣ ਵਾਲਾ ਹੀ ਕੋਈ ਨਹੀਂ ਸੀ। ਖਾਲਸਾ ਜੀ, ਇਸ ਤਰ੍ਹਾਂ ਕਰਕੇ ਭੈਣ ਦੱਸਦੇ ਕਿ ਗੁਰੂ ਘਰ ਨਹੀਂ ਸੀ ਜਾਇਆ ਜਾਂਦਾ। ਜਦੋਂ ਵੀ ਕਹਿੰਦੇ ਕੋਈ ਦਿਨ ਤਿਉਹਾਰ ਆਉਣਾ, ਕੋਈ ਪ੍ਰੋਗਰਾਮ ਹੋਣਾ ਜਾਂ ਕੋਈ ਸੰਗਰਾਂਦ ਹੋਣੀ, ਜਿਸ ਤਰ੍ਹਾਂ ਵੀ ਕਰਕੇ, ਤੇ ਕਹਿੰਦੇ ਵੀ ਮੈਂ ਜਦੋਂ ਵੀ ਆਪਣੇ ਵੀ ਗੁਆਂਢ ਦੇ ਵਿੱਚ ਚਾਚੀਆਂ ਤਾਈਆਂ ਜਾਂ ਕਿਸੇ ਨੂੰ ਵੀ ਕਹਿੰਦੇ ਕਹਿਣਾ ਵੀ ਗੁਰੂ ਘਰ ਜਾਣ ਨੂੰ, ਤੇ ਕਹਿੰਦੇ ਉਹਨਾਂ ਨੇ ਮੈਨੂੰ ਕਹਿ ਦੇਣਾ ਕਿ ਅਸੀਂ ਤਾਂ ਜਾ ਆਏ ਹਾਂ। ਕਹਿੰਦੇ ਮੇਰੇ ਨਾਲ ਕਿਸੇ ਨੇ ਵੀ ਨਾ ਤੁਰਨਾ। ਕਹਿੰਦੇ ਜੇ ਮੈਂ ਮੇਰੇ ਨਾਲ ਉਹਨਾਂ ਤੁਰਨਾ ਵੀ, ਤੇ ਕਹਿੰਦੇ ਉਹਨਾਂ ਨੇ ਵੀ ਕੁਛ ਇਸ ਤਰ੍ਹਾਂ ਮੇਰੇ ਨਾਲ ਕਰਨਾ ਵੀ ਜਲਦੀ ਕਰ, ਇਸ ਤਰ੍ਹਾਂ ਕਰ, ਵੀ ਜਿਵੇਂ ਥੋੜ੍ਹਾ ਤੰਗ ਪਰੇਸ਼ਾਨ ਕਰਨਾ ਵੀ ਤੂੰ ਸਾਨੂੰ ਲੇਟ ਕਰ ਦਿੰਦੀ ਹੈ ਜਾਣ ਤੋਂ ਗੁਰੂ ਘਰ।
ਤੇ ਭੈਣ ਕਹਿੰਦੇ ਵੀ ਫਿਰ ਮੈਂ ਨਾ ਜਾਣਾ ਹੀ ਨਾ ਕਰਨਾ, ਕਿਉਂਕਿ ਵੀ ਇਸ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਬਿਹੇਵੀਅਰ ਕਰਨਾ, ਜੇ ਕਦੇ ਤੁਰ ਪੈਣਾ ਮੇਰੇ ਨਾਲ। ਤੇ ਕਹਿੰਦੇ ਫਿਰ ਮੈਂ ਘਰੇ ਬੈਠੇ ਹੀ ਵੀ ਗੁਰੂ ਮਹਾਰਾਜ ਨੂੰ ਅਰਦਾਸ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਜਾਣਦੇ ਹੀ ਹੋ ਵੀ ਮੇਰੇ ਨਾਲ ਜਾ ਆਉਣ ਵਾਲਾ ਕੋਈ ਨਹੀਂ। ਕਹਿੰਦੇ ਕਦੇ ਕਦੇ ਮੈਂ ਆਪਣੇ ਫਾਦਰ ਸਾਹਿਬ ਨਾਲ ਚਲੀ ਜਾਣਾ, ਪਰ ਕਈ ਵਾਰ ਨਹੀਂ ਵੀ ਕੰਮਾਂ ਦੇ ਵਿੱਚ ਫਾਦਰ ਸਾਹਿਬ ਦਾ ਟਾਈਮ ਲੱਗਣਾ, ਨਾ ਕਹਿੰਦੇ ਭਰਾ ਦਾ ਟਾਈਮ ਲੱਗਣਾ ਤੇ ਨਾ ਵੀ ਮੇਰੇ ਤੋਂ ਜਾਇਆ ਜਾਣਾ। ਤੇ ਕਹਿੰਦੇ ਵੀ ਇਸ ਤਰ੍ਹਾਂ ਫਿਰ ਮੈਂ ਘਰੇ ਬੈਠ ਕੇ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਤੁਸੀਂ ਜਾਣਦੇ ਹੀ ਹੋ ਕਿ ਵੀ ਮੈਂ ਗੁਰੂ ਘਰ ਨਹੀਂ ਆ ਸਕਦੀ, ਵੀ ਮੇਰੇ ਕੋਲੋਂ ਨਹੀਂ ਆਇਆ ਜਾਂਦਾ। ਤੇ ਕਹਿੰਦੇ ਮੈਂ ਘਰੇ ਬੈਠੇ ਹੀ ਅਰਦਾਸ ਕਰਨੀ, ਤੇ ਕਹਿੰਦੀ ਘਰੇ ਬੈਠੇ ਹੀ ਕਹਿੰਦੇ ਭੈਣ ਕਹਿੰਦੇ ਮੈਂ ਵੀ ਗੁਰੂ ਮਹਾਰਾਜ ਦੀ ਬਾਣੀ ਪੜ੍ਹਨੀ, ਜਿੰਨੀ ਕੁ ਮੇਰੇ ਤੋਂ ਕੰਮਾਂ ਕਾਰਾਂ ਤੇ ਵਿਹਲ ਮਿਲਣੀ ਤੇ ਮੈਂ ਓਨਾ ਕੁ ਪਾਠ ਕਰਨਾ। ਕਹਿੰਦੇ ਇਸ ਤਰ੍ਹਾਂ ਕਰਕੇ ਖਾਲਸਾ ਜੀ ਭੈਣ ਕਹਿੰਦੇ ਕਿ ਮੇਰਾ ਚੱਲਦਾ ਗਿਆ ਕੁਛ ਕੁ ਟਾਈਮ, ਕਹਿੰਦੇ ਕੋਈ ਸਾਲ ਡੇਢ ਕਹਿੰਦੇ ਇਸ ਤਰ੍ਹਾਂ ਲੰਘਿਆ। ਤੇ ਕਹਿੰਦੇ ਵੀ ਜਿਹੜੇ ਸਾਡੇ ਨਾ ਗੁਆਂਢ ਦੇ ਵਿੱਚ ਕਹਿੰਦੇ ਇੱਕ ਘਰ ਸੀ, ਕਹਿੰਦੇ ਉਹ ਨਾ ਵੀ ਸਾਡੇ ਤਰ੍ਹਾਂ ਸੀ, ਕਹਿੰਦੇ ਅਸੀਂ ਵੀ ਠੀਕ ਜਿਹੇ ਹੀ ਸੀ ਪਰਿਵਾਰ ਤੋਂ, ਵੀ ਸਾਡੇ ਘਰ ਵੀ ਕੋਈ ਜ਼ਿਆਦਾ ਜਿਵੇਂ ਕਹਿੰਦੇ ਨੇ ਵੀ ਵਧੀਆ ਨਹੀਂ ਸੀ, ਬਸ ਗੁਜ਼ਾਰਾ ਹੀ ਚੱਲਦਾ ਸੀ ਪਰਮਾਤਮਾ ਦੀ ਕਿਰਪਾ ਨਾਲ। ਤੇ ਪਰ ਕਹਿੰਦੇ ਬਾਕੀ ਸਾਡੇ ਘਰੇ ਨਾ ਦੁੱਖ ਤਕਲੀਫ ਬਹੁਤ ਰਹਿੰਦਾ ਸੀ ਤੇ ਬਰਕਤ ਨਹੀਂ ਸੀ ਪੈਂਦੀ ਗੀ। ਕਹਿੰਦੇ ਸਾਡੇ ਘਰ ਵਿੱਚ ਅਸੀਂ ਕਮਾਈ ਮਿਹਨਤ ਬਹੁਤ ਕਰਦੇ ਸੀ, ਪਰ ਬਰਕਤ ਬਿਲਕੁਲ ਵੀ ਨਹੀਂ ਸੀ ਪੈਂਦੀ ਗੀ। ਪੈਸਾ ਆਉਂਦਾ ਬਹੁਤ ਸੀ ਕਹਿੰਦੇ, ਪਰ ਇੰਨਾ ਨਹੀਂ ਸੀ ਪਤਾ ਲੱਗਦਾ ਕਿ ਪੈਸਾ ਜਾਂਦਾ ਕਿੱਥੇ ਆ। ਵੀ ਪੈਸਾ ਆਉਣਾ ਬਹੁਤ ਤੇ ਪਰ ਪੈਸਾ ਲੱਭਣਾ ਹੀ ਨਾ ਵੀ, ਤੇ ਸਮਝ ਨਾ ਆਉਣੀ ਵੀ ਕਿੱਧਰ ਚਲਾ ਗਿਆ। ਇਸ ਤਰ੍ਹਾਂ ਦਾ ਕਹਿੰਦੇ ਸਿਸਟਮ ਸੀ ਸਾਡੇ ਘਰ ਵਿੱਚ। ਤੇ ਭੈਣ ਕਹਿੰਦੇ ਵੀ ਸਾਡੇ ਗੁਆਂਢ ਦੇ ਵਿੱਚ ਸੀ, ਤੇ ਕਹਿੰਦੇ ਉਹ ਵੀ ਨਾ ਸਾਡੇ ਤਰ੍ਹਾਂ ਹੀ ਸੀ ਪਰਿਵਾਰ ਵੀ, ਕਹਿੰਦੇ ਮੇਰੇ ਪੂਰੇ ਵੀ ਅੱਖਾਂ ਦੇ ਦੇਖਣ ਵਾਲਾ ਹੀ ਸਿਸ ਵੀ ਸਾਹਮਣੇ ਸਾਹਮਣੇ। ਕਹਿੰਦੇ ਵੀ ਉਹ ਜਿਵੇਂ ਕਹਿੰਦੇ ਨੇ ਕੁਛ ਹੀ ਸਾਲਾਂ ਦੇ ਵਿੱਚ ਵੀ ਇੰਨੀ ਵਧੀਆ ਮਹਾਰਾਜ ਦੀ ਉਹਨਾਂ 'ਤੇ ਕਿਰਪਾ ਹੋਈ ਕਿ ਉਹਨਾਂ ਦੇ ਘਰੇ ਸਾਰਾ ਕੁਛ ਵਧੀਆ ਹੋ ਗਿਆ। ਤੇ ਕਹਿੰਦੇ ਇਸ ਤਰ੍ਹਾਂ ਬੈਠੇ ਬੈਠੇ ਇੱਕ ਦਿਨ ਨਾ ਵੀ ਮੈਂ ਬੈਠੇ ਬੈਠੇ ਸੋਚਿਆ ਕਿ ਗੁਰੂ ਮਹਾਰਾਜ ਨੂੰ ਤਾਂ ਮੈਂ ਵੀ ਬਹੁਤ ਮੰਨਦੀ ਹਾਂ, ਪਾਠ ਵੀ ਬਹੁਤ ਕਰਦੀ ਹਾਂ, ਵੀ ਮਹਾਰਾਜ ਸੱਚੇ ਪਾਤਸ਼ਾਹ ਵੀ ਸਾਡੀ ਵੀ ਸੁਣੋ। ਤੇ ਕਹਿੰਦੇ ਕਿ ਉਹਨਾਂ ਦੀ ਜਿਹੜੀ ਮਾਤਾ ਸੀ ਬਜ਼ੁਰਗ, ਉਹ ਨਾ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਜਗਾਉਂਦੇ ਹੁੰਦੇ ਸੀ, ਸ਼ਹੀਦਾਂ ਸਿੰਘਾਂ ਦੀ ਉਹ ਜੋਤ ਜਗਾਉਂਦੇ ਸੀ। ਤੇ ਕਹਿੰਦੇ ਜਿਵੇਂ ਸ਼ਹੀਦੀ ਦੇਗ ਉਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਸ਼ਹੀਦੀ ਦੇਗ ਦੀ ਰਸਦ ਵੀ ਚੜਾਉਂਦੇ ਹੁੰਦੇ ਸੀ। ਤੇ ਕਹਿੰਦੇ ਮੈਨੂੰ ਨਾ ਰਸਦ ਬਾਰੇ ਤਾਂ ਪਤਾ ਸੀ ਵੀ ਉਹ ਰਸਦ ਚੜਾਉਂਦੇ ਨੇ, ਪਰ ਕਹਿੰਦੇ ਵੀ ਮੈਨੂੰ ਜੋਤ ਬਾਰੇ ਨਹੀਂ ਸੀ ਪਤਾ ਵੀ ਉਹ ਜੋਤ ਵੀ ਜਗਾਉਂਦੇ ਨੇ। ਤੇ ਖਾਲਸਾ ਜੀ ਇਸ ਤਰ੍ਹਾਂ ਭੈਣ ਦੱਸਦੇ ਕਿ ਮੈਨੂੰ ਪਤਾ ਲੱਗਾ ਵੀ ਹੌਲੀ ਹੌਲੀ ਕਰਕੇ ਕਹਿੰਦੇ ਵੀ ਮੈਂ ਉਹਨਾਂ ਦੇ ਘਰੇ ਗਈ ਤੇ ਕਹਿੰਦੇ ਉੱਥੋਂ ਮੈਨੂੰ ਪਤਾ ਲੱਗਾ ਕਿ ਉਹ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਸ਼ਹੀਦਾਂ ਦੇ ਨਾਮ ਦੀ ਵੀ ਜੋਤ ਵੀ ਜਗਾਉਂਦੇ ਨੇ ਤੇ ਸ਼ਹੀਦੀ ਦੇਗ ਵੀ ਉਹ ਚੜਾਉਂਦੇ ਨੇ। ਜਦੋਂ ਕੋਈ ਉਹਨਾਂ ਨੂੰ ਦਿੱਕਤ ਆਉਂਦੀ ਹੈ ਜਾਂ ਪਰੇਸ਼ਾਨੀ ਆਉਂਦੀ ਹੈ ਵੀ ਉਹ ਦੇਗ ਦੀ ਰਸਦ ਵੀ ਚੜਾਉਂਦੇ ਨੇ।
ਤੇ ਖਾਲਸਾ ਜੀ ਜਦੋਂ ਵੀ ਮੈਨੂੰ ਪਤਾ ਲੱਗਾ ਨਾ, ਉਹ ਭੈਣ ਕਹਿੰਦੇ, ਤੇ ਉਹ ਕਹਿੰਦੇ ਵੀ ਮੈਂ ਘਰੇ ਆ ਕੇ ਨਾ ਮੈਂ ਸੋਚਿਆ ਕਿ ਮੈਂ ਵੀ ਜੋਤ ਜਗਾਇਆ ਕਰਾਂਗੀ। ਤੇ ਕਹਿੰਦੇ ਪਰ ਮੈਨੂੰ ਪਤਾ ਨਹੀਂ ਸੀ ਕਿਵੇਂ ਕਿਵੇਂ ਜਗਾਉਣੀ ਏ। ਕਹਿੰਦੇ ਉਹਨਾਂ ਨੂੰ ਨਾ ਮੈਂ ਪੁੱਛਿਆ, ਕਹਿੰਦੇ ਮੇਰੇ ਮਨ 'ਚ ਇਹ ਆਈ ਵੀ ਉਹ ਸੋਚਣਗੇ ਵੀ ਇਹ ਸਾਡੇ ਵੱਲ ਵੇਖ ਕੇ ਜਗਾਉਣ ਲੱਗੀ ਏ। ਤੇ ਖਾਲਸਾ ਜੀ ਉਹ ਭੈਣ ਕਹਿੰਦੇ ਵੀ ਮੈਂ ਵੀ ਨਾ ਸੋ ਉਹਨਾਂ ਦੀ ਇੱਕ ਹਿਸਾਬ 'ਤੇ ਰੀਸ ਹੀ ਕੀਤੀ, ਵੀ ਜਿਵੇਂ ਲਗਾ ਲਓ ਵੀ ਉਹ ਵੀ ਕਰਦੇ ਨੇ ਇਸ ਤਰ੍ਹਾਂ ਤੇ ਉਹਨਾਂ ਦਾ ਸਾਰਾ ਕੁਛ ਵਧੀਆ ਹੋ ਗਿਆ, ਤੇ ਵੀ ਮੈਂ ਵੀ ਕਰਾਂ ਤਾਂ ਮੇਰਾ ਵੀ ਸਾਰਾ ਕੁਛ ਵਧੀਆ ਹੋ ਜਾਏਗਾ। ਪਰ ਖਾਲਸਾ ਜੀ ਆਪਾਂ ਜੇ ਕਿਸ ਕਿਸੇ ਵੱਲ ਵੇਖ ਕੇ ਗੁਰੂ ਮਹਾਰਾਜ ਦੇ ਲੜ ਲੱਗਦੇ ਹਾਂ ਜਾਂ ਗੁਰਬਾਣੀ ਪੜ੍ਹਦੇ ਹਾਂ ਜਾਂ ਗੁਰੂ ਮਹਾਰਾਜ ਦੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਚੁਪਹਿਰਾ ਸਾਹਿਬ ਕੱਟਦੇ ਹਾਂ, ਤਾਂ ਖਾਲਸਾ ਜੀ ਬਹੁਤ ਵਧੀਆ ਕੰਮ ਏ ਇਹ, ਬਹੁਤ ਵਧੀਆ ਕਾਰਜ ਏ ਵੀ ਆਪਾਂ ਗੁਰੂ ਮਹਾਰਾਜ ਦੇ ਲੜ ਤਾਂ ਲੱਗਦੇ ਹਾਂ, ਚਾਹੇ ਕਿਸੇ ਬਹਾਨੇ ਹੀ ਲੱਗਦੇ ਹਾਂ, ਚਾਹੇ ਕਿਸੇ ਦੀ ਰੀਸ ਕਰਦੇ ਹਾਂ, ਚਾਹੇ ਕਿਵੇਂ ਵੀ ਕਰਕੇ ਕਰਦੇ ਹਾਂ, ਗੁਰੂ ਵਾਲੇ ਤਾਂ ਬਣਦੇ ਹਾਂ ਆਪਾਂ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਕਹਿੰਦੇ ਵੀ ਮੈਂ ਘਰੇ ਆ ਕੇ ਸੋਚਿਆ ਵੀ ਮੈਂ ਵੀ ਜੋਤ ਜਗਾਇਆ ਕਰਾਂਗੀ। ਕਹਿੰਦੇ ਜਦੋਂ ਮੈਂ ਇਸ ਤਰ੍ਹਾਂ ਮੇਰੇ ਰਾਤ ਨੂੰ ਕਹਿੰਦੇ ਕੰਮ ਕਾਰ ਕਰਕੇ ਵਿਹਲੇ ਹੋਏ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਜੋਤ ਵੀ ਜਗਾਈ ਜਾਂਦੀ ਏ ਕੋਈ। ਤੇ ਕਹਿੰਦੇ ਵੀ ਮੇਰੇ ਫਾਦਰ ਸਾਹਿਬ ਨੇ ਮੈਨੂੰ ਕਿਹਾ ਵੀ ਹਾਂ ਜਗਾਉਂਦੇ ਨੇ, ਜੋ ਕਈ ਵੀ ਲੋਕ ਘਰਾਂ ਦੇ ਵਿੱਚ ਵੀ ਜਗਾਉਂਦੇ ਨੇ, ਵੀ ਪਹਿਲਾਂ ਅੱਜ ਤੋਂ ਪਹਿਲਾਂ ਜਿਹੜੇ ਲੋਕ ਨੇ ਵੀ ਉਹ ਬਹੁਤ ਜਗਾਉਂਦੇ ਹੁੰਦੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਵੀ ਜਗਾਈ ਜਾਂਦੀ ਹੈ। ਤੇ ਕਹਿੰਦੇ ਮੈਂ ਨਾ ਆਪਣੇ ਭੈਣ ਕਹਿੰਦੇ ਵੀ ਫਾਦਰ ਸਾਹਿਬ ਨੂੰ ਕਿਹਾ ਵੀ ਮੈਂ ਵੀ ਪਾਪਾ ਜਗਾਇਆ ਕਰਾਂਗੀ ਜੋਤ। ਤੇ ਭੈਣ ਕਹਿੰਦੇ ਵੀ ਮੇਰੇ ਪਾਪਾ ਨੇ ਮੈਨੂੰ ਫਾਦਰ ਸਾਹਿਬ ਨੇ ਕਿਹਾ ਵੀ ਤੈਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ, ਵੀ ਤੂੰ ਐਵੇਂ ਵੀ ਤੇਰਾ ਵਿਆਹ ਵੀ ਹੋਣਾ ਹੈ ਅਜੇ, ਵੀ ਕੀ ਪਤਾ ਵੀ ਇਹ ਜੇ ਜਗਾਉਣ ਲੱਗ ਜਾਈਏ ਤਾਂ ਜਗਾਉਣੀ ਨਾ ਪੈਂਦੀ ਹੋਵੇ, ਵੀ ਕੋਈ ਇਹਦੇ ਬਾਰੇ ਪਤਾ ਨਹੀਂ ਜੋਤ ਬਾਰੇ, ਵੀ ਤੂੰ ਜਾਂ ਤਾਂ ਕਿਸੇ ਤੋਂ ਪੁੱਛ ਲਾ, ਤੇ ਜਾਂ ਫਾਦਰ ਸਾਹਿਬ ਕਹਿੰਦੇ ਵੀ ਤੂੰ ਰਹਿਣ ਹੀ ਦੇ, ਵੀ ਅਜੇ ਵੀ ਕੋਈ ਤੇਰੇ ਤੋਂ ਗਲਤੀ ਭੁੱਲ ਚੁੱਕ ਨਾ ਹੋ ਜਾਵੇ। ਤੇ ਭੈਣ ਕਹਿੰਦੇ ਵੀ ਇਸ ਤਰ੍ਹਾਂ ਮੇਰੇ ਫਾਦਰ ਸਾਹਿਬ ਨੇ ਕਿਹਾ, ਤੇ ਕਹਿੰਦੇ ਮੈਂ ਕਿਹਾ ਵੀ ਨਹੀਂ ਕੁਛ ਨਹੀਂ ਹੁੰਦਾ ਗਾ, ਵੀ ਮੈਂ ਤਾਂ ਜਗਾਉਣੀ ਜਗਾਉਣੀ ਹੈ, ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹ ਅਰਦਾਸ ਕਰਾਂਗੀ ਕਿ ਮਹਾਰਾਜ ਜੀ ਮੈਂ ਜਗਾਵਾਂਗੀ ਜੋਤ, ਵੀ ਮੈਂ ਆਪਣੇ ਪਰਿਵਾਰ 'ਤੇ ਕੋਈ ਵੀ ਭਾਰਾ ਨਹੀਂ ਕਰਦੀ ਗੀ ਵੀ ਇਹ ਜਗਾਉਣ ਕਰਨਗੇ ਮੇਰੇ ਵਿਆਹ ਤੋਂ ਬਾਅਦ ਜਾਂ ਕਿਵੇਂ ਵੀ, ਮੈਂ ਜਗਾਵਾਂਗੀ, ਜਿੰਨਾ ਚਿਰ ਮੈਂ ਇੱਥੇ ਹੈਗੀ ਹਾਂ ਵਿਆਹ ਤੋਂ ਪਹਿਲਾਂ ਮੈਂ ਜਗਾਵਾਂ ਕਰਾਂਗੀ। ਤੇ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਮੈਂ ਜਗਾਵਾਂਗੀ, ਤੇ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਚੱਲ ਤੂੰ ਦੇਖ ਲਾ ਵੀ ਵੇਖ ਲਾ ਕਿਸ ਤਰ੍ਹਾਂ ਜਗਾਈ ਦੀ ਏ। ਭੈਣ ਕਹਿੰਦੇ ਕਿ ਮੈਂ ਨੈੱਟ ਤੋਂ ਹੀ ਕੱਢ ਕੇ ਯੂਟਿਊਬ ਤੋਂ ਹੀ ਦੇਖਿਆ ਵੀ ਕਿਸ ਤਰ੍ਹਾਂ ਜਗਾਈ ਦੀ ਏ ਕਿਵੇਂ। ਤੇ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਮੈਂ ਐਤਵਾਰ ਨੂੰ ਜੋਤ ਜਗਾਉਣੀ ਸ਼ੁਰੂ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ। ਕਹਿੰਦੇ ਪਾਠ ਵੀ ਮੈਂ ਕਰਨਾ, ਜਿੰਨਾ ਕੁ ਮੇਰਾ ਟਾਈਮ ਲੱਗਦਾ ਮੈਂ ਕਰਦੀ ਹੁੰਦੀ ਸੀ। ਕਹਿੰਦੇ ਪਰ ਜਦੋਂ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ ਨਾ, ਮੈਂ ਪੂਰੀ ਵੀ ਆਪਣਾ ਇੱਕ ਹਿਸਾਬ ਤੇ ਭੈਣ ਦੱਸਦੇ ਕਿ ਮੈਂ ਰੀਸ ਕਰਕੇ ਕੀਤੀ ਸੀ, ਪਰ ਕਹਿੰਦੇ ਮੈਂ ਰੀਸ ਵੀ ਕੀਤੀ ਸੀ, ਪਰ ਮੈਂ ਗੁਰੂ ਮਹਾਰਾਜ ਅੱਗੇ ਵੈਰਾਗ 'ਚ ਅਰਦਾਸ ਬੇਨਤੀ ਵੀ ਕੀਤੀ ਸੀ ਕਿ ਮਹਾਰਾਜ ਜੀ ਤੁਸੀਂ ਸਾਰਿਆਂ ਤੇ ਕਿਰਪਾ ਕਰਦੇ ਹੋ, ਵੀ ਤੁਸੀਂ ਉਹਨਾਂ ਤੇ ਵੀ ਕੀਤੀ ਤੇ ਮੇਰੀ ਵੀ ਸੁਣੋ, ਵੀ ਸਾਡੇ ਵੀ ਦਿਨ ਵਧੀਆ ਆ ਜਾਣ, ਵੀ ਸਾਡੇ ਘਰੇ ਵੀ ਬਰਕਤ ਨਹੀਂ ਪੈਂਦੀ ਗੀ, ਵੀ ਪੈਸਾ ਵੀ ਹੈਗਾ ਪਰ ਬਰਕਤ ਨਹੀਂ ਹੈਗੀ ਗੀ ਤੇ ਦਵਾਈਆਂ ਨੇ ਜਿਹੜੀਆਂ ਦੁੱਖ ਤਕਲੀਫ ਹੈ ਉਹ ਜ਼ਿਆਦੀ ਹੈ। ਤੇ ਖਾਲਸਾ ਜੀ ਉਹ ਭੈਣ ਕਹਿੰਦੇ ਵੀ ਮੈਂ ਇਸ ਤਰ੍ਹਾਂ ਕੇਸੀ ਇਸ਼ਨਾਨ ਕਰਕੇ ਤੇ ਜੋਤ ਜਗਾਉਣੀ ਤੇ ਨਾਲੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਫੋਟੋ ਅੱਗੇ ਜੋਤ ਜਗਾ ਕੇ। ਤੇ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਕਹਿੰਦੇ ਪਏ। ਹੌਲੀ ਹੌਲੀ ਕਰਕੇ ਖਾਲਸਾ ਜੀ ਭੈਣ ਕਹਿੰਦੇ ਕਿ ਸਾਡੇ ਸਾਰੇ ਕਾਰਜ ਨਾ ਜਿਵੇਂ ਘਰ ਦੇ ਵਿੱਚ ਪੈਸਾ ਜਿਵੇਂ ਆਉਂਦਾ ਸੀ, ਬਰਕਤ ਨਹੀਂ ਪੈਂਦੀ ਸੀ, ਘਰ ਦੇ ਵਿੱਚ ਬਰਕਤ ਵੀ ਪੈਣੀ ਸ਼ੁਰੂ ਹੋ ਗਈ, ਜਿਹੜੇ ਦੁੱਖ ਤਕਲੀਫ ਸੀ ਉਹ ਵੀ ਕੱਟਣੇ ਸ਼ੁਰੂ ਹੋ ਗਏ। ਚਲੋ ਖਾਲਸਾ ਜੀ ਇਹ ਨਹੀਂ ਹੈਗਾ ਕਿ ਕਦੇ ਜ਼ਿੰਦਗੀ ਉਤਰਾਅ ਚੜ੍ਹਾਅ ਤਾਂ ਆਉਂਦੇ ਹੀ ਨੇ, ਦੁੱਖ ਤਕਲੀਫ ਤਾਂ ਹੁੰਦੀ ਏ। ਤੇ ਕਹਿੰਦੇ ਵੀ ਪਰ ਜਿਵੇਂ ਪਹਿਲਾਂ ਕੋਈ ਕੋਈ ਨਾ ਕੋਈ ਪ੍ਰੋਬਲਮ ਆ ਜਾਣੀ ਵੀ ਕਿਸੇ ਨੂੰ ਕੀ ਰੋਗ ਹੋਣਾ, ਕਿਸੇ ਨੂੰ ਕੀ ਹੋ ਜਾਣਾ, ਉਸ ਤਰ੍ਹਾਂ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰੇ ਦੁੱਖ ਤਕਲੀਫ ਟੀ- ਠੀਕ ਹੋ ਗਏ ਸੀ, ਹੁੰਦੇ ਜਾਂਦੇ ਸੀ। ਤੇ ਨਾਲੇ ਕਹਿੰਦੇ ਸਾਡੇ ਘਰ ਦੇ ਵਿੱਚ ਬਰਕਤ ਪੈਣ ਲੱਗ ਗਈ। ਕਹਿੰਦੇ ਹੌਲੀ ਹੌਲੀ ਕਰਕੇ ਇਸ ਤਰ੍ਹਾਂ ਮੈਂ ਜੋਤ ਜਗਾਉਂਦੀ ਰਹੀ। ਜੋਤ ਜਗਾਉਂਦਿਆਂ ਜਗਾਉਂਦਿਆਂ ਕਹਿੰਦੇ ਵੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੇ ਕਹਿੰਦੇ ਵੀ ਇੰਨਾ ਜਿਵੇਂ ਕਹਿੰਦੇ ਨੇ ਲੜ ਲੱਗ ਗਈ। ਤੇ ਮੈਂ ਹੌਲੀ ਹੌਲੀ ਕਰਕੇ ਜੀ ਚੁਪਹਿਰਾ ਸਾਹਿਬ ਦਾ ਪਤਾ ਲੱਗਾ, ਚੁਪਹਿਰਾ ਸਾਹਿਬ ਵੀ ਐਤਵਾਰ ਨੂੰ ਮੈਂ ਕੱਟਣਾ ਸ਼ੁਰੂ ਕਰ ਦਿੱਤਾ ਘਰ ਦੇ ਵਿੱਚ ਹੀ। ਕਹਿੰਦੇ ਮੈਂ ਜਿੰਨੀ ਵੀ ਬਾਣੀ ਪੜ੍ਹਨੀ, ਪਾਠ ਕਰਨਾ, ਚੁਪਹਿਰਾ ਸਾਹਿਬ ਕਹਿੰਦੇ ਕੱਟਣਾ, ਜੋਤ ਜਗਾਉਣੀ, ਸਾਰਾ ਕੁਛ ਕਹਿੰਦੇ ਮੈਂ ਘਰੇ ਹੀ ਕਰਨਾ। ਕਈ ਵਾਰ ਹੁੰਦਾ ਖਾਲਸਾ ਜੀ ਕਈ ਸੰਗਤਾਂ ਕਹਿੰਦੀਆਂ ਨੇ ਕਿ ਵੀ ਸਾਡੇ ਤੋਂ ਤਾਂ ਗੁਰੂ ਘਰ ਨਹੀਂ ਜਾਇਆ ਜਾਂਦਾ। ਤੇ ਖਾਲਸਾ ਜੀ ਉਹ ਭੈਣ ਤਾਂ ਤੁਸੀਂ ਦੇਖੋ ਕਿ ਉਹਨਾਂ ਦੇ ਮਾਤਾ ਜੀ ਤਾਂ ਹੈਗੇ ਨਹੀਂ ਸੀ, ਘਰ ਦਾ ਕੰਮ ਕਾਰ ਵੀ ਕਰਨਾ। ਤੇ ਜਦੋਂ ਭੈਣ ਕਹਿੰਦੇ ਕਿ ਕਿਸੇ ਨੂੰ ਕਹਿਣਾ ਗੁਰੂ ਘਰ ਜਾਣ ਲਈ ਤੇ ਕਿਸੇ ਨੇ ਨਾਲ ਹੀ ਨਾ ਤੁਰਨਾ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਨੇ ਘਰੇ ਬੈਠ ਕੇ ਗੁਰੂ ਮਹਾਰਾਜ ਨੂੰ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੱਚੇ ਮਨ ਤੋਂ ਅਰਦਾਸ ਬੇਨਤੀਆਂ ਕਰਨੀਆਂ, ਪਾਠ ਕਰਨਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣੀ, ਸ਼ਹੀਦਾਂ ਸਿੰਘਾਂ ਦੇ ਕਹਿੰਦੇ ਵੀ ਮੈਂ ਨਾਮ ਦੀ ਕਹਿੰਦੇ ਸ਼ਹੀਦੀ ਦੇਗ ਵੀ ਕਹਿੰਦੀ ਮੈਂ ਚੜਾਉਣ ਲੱਗ ਗਈ ਸਰਸਤ। ਜਦੋਂ ਕਹਿੰਦੇ ਕਿ ਮੈਨੂੰ ਪੁੱਜ ਸਰ ਮੇਰੇ ਤੋਂ ਪੈਸੇ ਬਣ ਜਾਣੇ ਵੀ ਮੈਂ ਆਪਣੀ ਜੋ ਸੁੱਖਣਾ ਸੁੱਖਣੀ, ਕਹਿੰਦੇ ਕਿ ਉਹ ਫਿਰ ਮੈਂ ਗੁਰੂ ਮਹਾਰਾਜ ਜੀ ਦੇ ਵੀ ਗੁਰੂ ਘਰ ਜਾਣਾ ਸਥਾਨ ਤੇ ਕਹਿੰਦੇ ਉੱਥੇ ਮੈਂ ਰਸਦ ਚੜਾ ਕੇ ਆਉਣੀ ਅਰਦਾਸ ਬੇਨਤੀ ਕਰਕੇ।
ਤੇ ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਇਸ ਤਰ੍ਹਾਂ ਮੈਂ ਵੀ ਮੈਨੂੰ ਗੁਰੂ ਘਰ ਤਾਂ ਕਹਿੰਦੇ ਮੇਰੇ ਤੋਂ ਜਾਇਆ ਹੀ ਨਹੀਂ ਸੀ ਜਾਂਦਾ, ਤੇ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਅਸਥਾਨ ਤੇ ਤਾਂ ਕਹਿੰਦੇ ਮੈਂ ਗਈ ਹੀ ਨਹੀਂ ਸੀ ਬਹੁਤ। ਕਹਿੰਦੇ ਵੀ ਇਹੀ ਲਾ ਲਓ ਕਿ ਮੈਂ ਜਦੋਂ ਦਾ ਜਨਮ ਲਿਆ, ਜੰਮੀ ਪਲੀ, ਉਦੋਂ ਦੀ ਕਹਿੰਦੇ ਮੈਂ ਜਾ ਕੇ ਅਜੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਦਰਸ਼ਨ ਇੱਕ ਵਾਰ ਵੀ ਨਹੀਂ ਕੀਤੇ। ਤੇ ਖਾਲਸਾ ਜੀ ਦੇਖੋ ਵੀ ਉਹ ਭੈਣ ਨੇ ਸ਼ਹੀਦਾਂ ਸਾਹਿਬ ਜਾ ਕੇ ਦਰਸ਼ਨ ਵੀ ਨਹੀਂ ਕੀਤੇ, ਅਰਦਾਸ ਬੇਨਤੀ ਤਾਂ ਵਿਚਾਰੀ ਨੇ ਕਰਨੀ ਕੀ ਸੀ, ਉਹਦੇ ਤੋਂ ਪਹੁੰਚਿਆ ਹੀ ਨਹੀਂ ਗਿਆ ਕਿਉਂਕਿ ਘਰ ਦੇ ਹਾਲਾਤ ਐਵੇਂ ਦੇ ਸੀ ਤੇ ਪਿੰਡ ਦੇ ਵਿੱਚ ਜੋ ਗੁਰੂ ਘਰ ਸੀ ਉੱਥੇ ਵੀ ਨਹੀਂ ਜਾਇਆ ਜਾਂਦਾ ਸੀ ਕਿਉਂਕਿ ਨਾਲ ਕੋਈ ਸਾਥ ਨਹੀਂ ਸੀ ਹੁੰਦਾ। ਤੇ ਖਾਲਸਾ ਜੀ, ਭੈਣ ਦੱਸਦੇ ਕਿ ਮੈਂ ਵੀ ਪੂਰੇ ਮਹਾਰਾਜ ਦੇ ਨਾਲ ਕਹਿੰਦੇ ਮੈਂ ਜਦੋਂ ਵੀ ਪਾਠ ਕਰਦੀ ਸੀ, ਜੋਤ ਜਗਾਉਂਦੀ ਸੀ, ਕਹਿੰਦੇ ਮੈਂ ਇਹ ਐਵੇਂ ਇੱਕ ਇਕਾਗਰ ਚਿੱਤ ਹੋ ਕੇ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਅਰਦਾਸ ਬੇਨਤੀ ਕਰਦੀ ਹੁੰਦੀ ਸੀ ਕਿ ਮਹਾਰਾਜ ਜੀ ਤੁਸੀਂ ਹੋ, ਤੁਸੀਂ ਹੋ ਸਾਡੇ, ਵੀ ਹੋਰ ਕੋਈ ਨਹੀਂ ਹੈਗਾ ਗਾ, ਵੀ ਮੈਂ ਤਾਂ ਗੁਰੂ ਘਰ ਵੀ ਜਾਣੀ ਜਾਣਾ ਹੁੰਦਾ ਤੇ ਮੈਨੂੰ ਕੋਈ ਨਾਲ ਨਹੀਂ ਲੈ ਕੇ ਜਾਂਦਾ, ਵੀ ਲੋਕ ਗੁਰੂ ਘਰ ਨਾਲ ਲੈ ਕੇ ਜਾਣ ਤੋਂ ਵੀ ਮੇਰੇ ਨਾਲ ਐਵੇਂ ਕਰਦੇ ਨੇ। ਤੇ ਖਾਲਸਾ ਜੀ, ਉਹ ਭੈਣ ਦੱਸਦੇ ਕਿ ਕਹਿੰਦੇ ਮੈਂ ਇਸ ਤਰ੍ਹਾਂ ਗੁਰੂ ਮਹਾਰਾਜ ਦੇ ਕਹਿੰਦੇ ਪਾਠ ਕਰੀ ਗਈ, ਜੋਤ ਜਗਾਈ ਗਈ, ਚੁਪਹਿਰਾ ਸਾਹਿਬ ਵੀ ਕਹਿੰਦੀ ਮੈਂ ਅੱਜ ਵੀ ਕੱਟਦੀ ਹਾਂ, ਜੋਤ ਵੀ ਜਗਾਉਣੀ ਆ। ਤੇ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਹਿੰਦੇ ਮੇਰੇ ਇੰਨੇ ਨੇੜੇ ਹੋ ਕੇ ਸੁਣੀ ਨਾ, ਕਹਿੰਦੀ ਅੱਜ ਸਾਰਾ ਕੁਛ ਕਹਿੰਦੇ ਪਰਿਵਾਰ ਸਾਡਾ ਬਹੁਤ ਸੁਖੀ ਏ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਜ ਸਾਡੇ ਕੋਲ ਬਹੁਤ ਖੁਸ਼ ਏ, ਕਿਸੇ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਹੈਗਾ ਘਰ ਦੇ ਵਿੱਚ, ਜੋ ਵੀ ਰੋਗ ਕਸ਼ਟ ਸੀ ਸਾਰੇ ਦੂਰ ਹੋ ਗਏ ਨੇ। ਤੇ ਕਹਿੰਦੇ ਅੱਜ ਵੀ ਜੋ ਵੀ ਕਈ ਵਾਰ ਕੋਈ ਕੰਮ ਅੜ ਜਾਂਦਾ ਜਾਂ ਕੁਛ ਕੋਈ ਪ੍ਰੋਬਲਮ ਆ ਜਾਂਦੀ ਏ, ਤਾਂ ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਹੀ ਕਹਿੰਦੇ ਅਰਦਾਸ ਬੇਨਤੀ ਕਰਦੀ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਹੱਲ ਕਰਨੀ ਏ। ਤੇ ਕਹਿੰਦੇ ਉਹ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਵੀ ਨੇ, ਕਹਿੰਦੇ ਕਿਉਂਕਿ ਮੈਨੂੰ ਵਿਸ਼ਵਾਸ ਹੀ ਹੁਣ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇਹ ਅਰਦਾਸ ਪੂਰੀ ਕਰਨੀ ਹੈ ਜਾਂ ਕੋਈ ਅੜਿਆ ਕੰਮ ਹੈ ਵੀ ਮਹਾਰਾਜ ਨੇ ਹੀ ਕੱਢਣਾ ਹੈ। ਤੇ ਕਹਿੰਦੇ ਉਹ ਸਾਡਾ ਅੜਿਆ ਕੰਮ ਨਿਕਲਦਾ ਵੀ ਜ਼ਰੂਰ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਵੀ ਜ਼ਰੂਰ ਕਰਦੇ ਨੇ। ਖਾਲਸਾ ਜੀ, ਇਹ ਇੱਕ ਭੈਣ ਦੀ ਹੱਡ ਬੀਤੀ ਸੀ, ਇਹ ਕੁਛ ਟਾਈਮ ਪਹਿਲਾਂ ਦੀ ਇਹ ਹੱਡ ਬੀਤੀ ਭੈਣ ਦੀ, ਜ਼ਿਆਦਾ ਟਾਈਮ ਨਹੀਂ ਪੁਰਾਣੀ। ਤੇ ਖਾਲਸਾ ਜੀ, ਤੁਸੀਂ ਦੇਖੋ ਕਿ ਉਹ ਭੈਣ ਕਹਿੰਦੇ ਕਿ ਮੈਂ ਗਵਾਂਢ ਦੇ ਵਿੱਚ ਜੋਤ ਜਗਾਉਂਦੇ ਸੀਗੇ ਵੀ ਆਪਣੇ ਘਰੇ, ਕਹਿੰਦੇ ਕਿ ਮੈਂ ਉਹਨਾਂ ਦੀ ਇੱਕ ਹਿਸਾਬ ਤੇ ਰੀਸ ਕਰਕੇ ਵੀ ਉਹ ਕਰਦੇ ਨੇ ਤੇ ਮੈਂ ਵੀ ਕਰਾਂ, ਤੇ ਕਹਿੰਦੇ ਉੱਥੋਂ ਮੈਂ ਸ਼ੁਰੂਆਤ ਕੀਤੀ ਸੀ ਜੋਤ ਜਗਾਉਣ ਦੀ, ਹੌਲੀ ਹੌਲੀ ਕਰਕੇ ਮੈਂ ਚੁਪਹਿਰਾ ਸਾਹਿਬ ਵੀ ਕੱਟਣਾ ਸ਼ੁਰੂ ਕੀਤਾ।
ਸੱਚੇ ਪਾਤਸ਼ਾਹ ਜੀ ਨੇ, ਉਸ ਪਰਮਾਤਮਾ ਨੇ ਵੀ ਫਰਮਾਇਆ ਹੈ, ਜੇਕਰ ਇੱਕ ਗਲਤੀ ਆਪਾਂ ਕਰਦੇ ਹਾਂ ਤੇ ਉਹ ਮਾਫ ਕਰ ਦਿੱਤੀ ਜਾਂਦੀ ਏ, ਪਰ ਜੇਕਰ ਉਸੇ ਹੀ ਗਲਤੀ ਨੂੰ ਅਸੀਂ ਵਾਰ-ਵਾਰ ਕਰਦੇ ਹਾਂ ਉਹ ਮਾਫ ਨਹੀਂ ਹੁੰਦੀ। ਜਿਵੇਂ ਮੰਨ ਲਓ ਖਾਲਸਾ ਜੀ, ਆਪਾਂ ਅਲੱਗ-ਅਲੱਗ ਗਲਤੀਆਂ ਕਰਦੇ ਹਾਂ, ਜਿਵੇਂ ਸੌ ਗਲਤੀਆਂ ਕਰ ਲਈਆਂ, ਉਹ ਮਾਫ ਹੋ ਜਾਂਦੀਆਂ ਨੇ, ਪਰ ਆਪਾਂ ਜੇ ਇੱਕ ਗਲਤੀ ਨੂੰ ਵਾਰ-ਵਾਰ ਦੁਹਰਾਈਏ, ਉਹ ਮਾਫ ਨਹੀਂ ਹੁੰਦੀ। ਤੇ ਤੁਸੀਂ ਭੁੱਲ ਕੇ ਵੀ ਖਾਲਸਾ ਜੀ ਇੱਕ ਗਲਤੀ ਨੂੰ ਕਦੇ ਵੀ ਤੁਸੀਂ ਵਾਰ-ਵਾਰ ਨਹੀਂ ਕਰਨਾ। ਇਸ ਦੇ ਨਾਲ ਨਾਲ ਖਾਲਸਾ ਜੀ, ਉਹ ਕਿਹੜਾ ਸਮਾਂ ਏ ਜਿਸ ਸਮੇਂ ਆਪਾਂ ਨੂੰ ਕਦੇ ਵੀ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ? ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਆਪਾਂ ਜਾਂ ਕੋਈ ਸ਼ੁਭ ਕੰਮ ਕਰਦੇ ਹਾਂ ਤੇ ਜਾਂ ਜਿਵੇਂ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਇਸ ਤਰ੍ਹਾਂ ਖਾਲਸਾ ਜੀ ਕਿਸੇ ਵੀ ਕਾਰਜ ਨੂੰ ਲੈ ਕੇ ਜਦੋਂ ਆਪਾਂ ਕੋਈ ਵਧੀਆ ਕੰਮ ਕਰਦੇ ਹਾਂ, ਘਰ ਦੇ ਵਿੱਚ ਭਾਵੇਂ ਆਪਾਂ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਈਏ ਤੇ ਭਾਵੇਂ ਆਪਾਂ ਖੁਦ ਪਾਠ ਕਰਕੇ ਅਰਦਾਸ ਬੇਨਤੀ ਕਰਕੇ ਕਿਸੇ ਚੰਗੇ ਕਾਰਜ ਦੇ ਲਈ ਘਰ ਤੋਂ ਬਾਹਰ ਜਾਈਏ, ਤਾਂ ਖਾਲਸਾ ਜੀ ਉਸ ਸਮੇਂ ਆਪਾਂ ਦੇਗ ਤਾਂ ਤਿਆਰ ਕਰਦੇ ਹੀ ਕਰਦੇ ਹਾਂ ਤੇ ਫਿਰ ਨਾਲ ਜੋਤ ਵੀ ਜਗਾਈ ਜਾਂਦੀ ਹੈ। ਤੇ ਜਿਹੜੀ ਜੋਤ ਹੁੰਦੀ ਹੈ ਖਾਲਸਾ ਜੀ, ਉਹ ਸ਼ਹੀਦਾਂ ਸਿੰਘਾਂ ਦੀ ਖਾਸ ਨਿਸ਼ਾਨੀ ਹੁੰਦੀ ਹੈ। ਜਿਵੇਂ ਖਾਲਸਾ ਜੀ ਆਪਾਂ ਕਿਸੇ ਨਾ ਕਿਸੇ ਪਰਿਵਾਰ ਦੇ ਘਰ ਜਾਂਦੇ ਹਾਂ ਜਾਂ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਂਦੇ ਹਾਂ ਤੇ ਉਹਨਾਂ ਦੇ ਘਰ ਦੇ ਵਿੱਚ ਖਾਲਸਾ ਜੀ ਜਦੋਂ ਆਪਾਂ ਜਗਦੀ ਜੋਤ ਨੂੰ ਦੇਖਦੇ ਹਾਂ ਤੇ ਆਪਣੇ ਮਨ ਦੇ ਵਿੱਚ ਕਦੇ ਨਾ ਕਦੇ ਕਿਤੇ ਨਾ ਕਿਤੇ ਇਹ ਗੈਸ ਜ਼ਰੂਰ ਆਉਂਦਾ ਹੈ, ਹੁੰਦਾ ਏ, ਵਿਚਾਰ ਆਉਂਦਾ ਆਪਣੇ ਮਨ ਦੇ ਵਿੱਚ ਕਿ ਇਹ ਸ਼ਹੀਦਾਂ ਸਿੰਘਾਂ ਨੂੰ ਜ਼ਰੂਰ ਮੰਨਦੇ ਨੇ ਤੇ ਜਾਂ ਫਿਰ ਕਿਸੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਜੋਤ ਜਗਾਉਂਦੇ ਨੇ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਜੋਤ ਜਗਾਈ ਗਈ। ਸਿਰਫ ਖਾਲਸਾ ਜੀ ਆਪਾਂ ਜਗਦੀ ਜੋਤ ਤੋਂ ਹੀ ਆਈਡੀਆ ਲਗਾ ਲੈਂਦੇ ਹਾਂ, ਕਿਉਂਕਿ ਖਾਲਸਾ ਜੀ ਇਸੇ ਤਰ੍ਹਾਂ ਜੇ ਕਿਸੇ ਦੇ ਘਰੇ ਚਿਰਾਗ ਲੱਗੇ ਹੁੰਦੇ ਨੇ ਤੇ ਆਪਾਂ ਉੱਥੋਂ ਇਹ ਵੀ ਗੈਸ ਕਰ ਲੈਂਦੇ ਹਾਂ ਕਿ ਇਹ ਕਿਸੇ ਪੀਰ ਨੂੰ ਮੰਨਦੇ ਨੇ, ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਆਪਣੇ ਘਰ ਦੇ ਵਿੱਚ ਚਿਰਾਗ ਰੋਸ਼ਨ ਕੀਤੇ ਨੇ। ਇਸੇ ਤਰ੍ਹਾਂ ਖਾਲਸਾ ਜੀ ਇਹ ਜੋ ਚਿਰਾਗ ਤੇ ਜੋਤ, ਇਹ ਦੋ ਚੀਜ਼ਾਂ ਇਹੋ ਜਿਹੀਆਂ ਚੀਜ਼ਾਂ ਨੇ ਜਿਸ ਦੇ ਰਾਹੀਂ ਸਾਨੂੰ ਮਾਲਕ ਨੇ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ਼ਾਰਾ ਦਿੱਤਾ ਹੈ ਕਿ ਇਸ ਤਰ੍ਹਾਂ ਦੀ ਜੋਤ ਤੇ ਇਸ ਤਰ੍ਹਾਂ ਦਾ ਚਿਰਾਗ ਸਾਡੇ ਅੰਦਰ ਏ, ਜਿਸ ਨੂੰ ਸਾਨੂੰ ਜਗਾਉਣਾ ਚਾਹੀਦਾ ਹੈ, ਰੋਸ਼ਨ ਕਰਨਾ ਚਾਹੀਦਾ ਹੈ।
ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਜਾਂ ਫਿਰ ਚਿਰਾਗ ਰੋਸ਼ਨ ਕਰਦੇ ਹਾਂ, ਤੇ ਇਹਨਾਂ ਚੀਜ਼ਾਂ ਦੇ ਲਈ ਵੀ ਖਾਲਸਾ ਜੀ ਸਾਨੂੰ ਕੁਝ ਸਮੇਂ ਦਿੱਤੇ ਹੁੰਦੇ ਨੇ, ਤੇ ਜਦੋਂ ਅਸੀਂ ਉਹਨਾਂ ਸਮਿਆਂ ਦੇ ਵਿੱਚ ਇਹ ਕਾਰਜ ਕਰਦੇ ਹਾਂ ਤਾਂ ਖਾਲਸਾ ਜੀ ਸਾਨੂੰ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਜੇਕਰ ਉਹਨਾਂ ਸਮਿਆਂ ਤੋਂ ਬਾਅਦ ਦੇ ਵਿੱਚ ਅਸੀਂ ਇਹ ਕੰਮ ਕਰਦੇ ਹਾਂ ਤੇ ਉਹ ਚੀਜ਼ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਵੀ ਕਰਦੀ ਹੈ। ਜਿਵੇਂ ਖਾਲਸਾ ਜੀ ਕਹਿੰਦੇ ਨੇ ਕਿ ਜੋਤ ਜਗਾਉਣੀ, ਜਿਵੇਂ ਮਨ ਦੀ ਜੋਤ ਜਗਾਉਣੀ ਤੇ ਬਾਹਰੀ ਜੋਤ ਜਗਾਉਣੀ। ਜਿਵੇਂ ਖਾਲਸਾ ਜੀ ਜਦੋਂ ਆਪਾਂ ਬਾਹਰੀ ਜੋਤ ਜਗਾਉਂਦੇ ਹਾਂ ਤੇ ਪਰਮਾਤਮਾ ਸਾਡੇ ਤੇ ਖੁਸ਼ ਹੁੰਦਾ ਏ। ਸ਼ਹੀਦ ਸਿੰਘ ਜਦੋਂ ਖੁਸ਼ ਹੋ ਕੇ ਸਾਡੇ ਤੇ ਇਸ ਸੇਵਾ ਤੋਂ ਕਿਰਪਾ ਕਰ ਦਿੰਦੇ ਨੇ ਤਾਂ ਖਾਲਸਾ ਜੀ ਸਾਡੇ ਜਿਹੜੇ ਮਨ ਦੀ ਜੋਤ ਏ ਉਹ ਵੀ ਜਗ ਜਾਂਦੀ ਏ। ਬਾਹਰੀ ਜੋਤ ਦੇ ਨਾਲ ਨਾਲ ਸਾਡੇ ਮਨ ਦੀ ਜੋਤ ਵੀ ਏ ਜਿਹੜੀ ਜਗਦੀ ਏ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਅਸੀਂ ਕੁਝ ਸਮੇਂ ਦਿੱਤੇ ਗਏ ਹੁੰਦੇ ਨੇ, ਉਹਨਾਂ ਸਮਿਆਂ ਤੇ ਜੋਤ ਨੂੰ ਜਗਾਉਣੇ ਆ ਫਿਰ ਤਾਂ ਠੀਕ ਏ। ਜੇਕਰ ਕੁਝ ਸਮੇਂ ਇੱਦਾਂ ਦੇ ਹੁੰਦੇ ਨੇ ਉਹਨਾਂ ਦੇ ਵਿੱਚ ਨਹੀਂ ਜਗਾਉਣੀ ਚਾਹੀਦੀ, ਉਹਨਾਂ ਦੇ ਵਿੱਚ ਜਗਾਉਣੇ ਆ ਤਾਂ ਖਾਲਸਾ ਜੀ ਕਿਤੇ ਨਾ ਕਿਤੇ ਸਾਡੇ ਤੋਂ ਕੁਝ ਨਾ ਕੁਝ ਗਲਤੀ ਜ਼ਰੂਰ ਹੋ ਜਾਂਦੀ ਹੈ। ਕਿਹੜੇ ਸਮੇਂ ਦੇ ਵਿੱਚ ਖਾਲਸਾ ਜੀ ਸਾਨੂੰ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ, ਪਰ ਉਸ ਤੋਂ ਪਹਿਲਾਂ ਖਾਲਸਾ ਜੀ ਉਹ ਕਿਹੜਾ ਸਮਾਂ ਹੈ ਜਦੋਂ ਸਾਨੂੰ ਘਰ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਸਵੇਰੇ ਅੰਮ੍ਰਿਤ ਵੇਲੇ ਚਾਰ ਤੋਂ ਛੇ ਵਜੇ ਦੇ ਵਿੱਚ ਜੇਕਰ ਅਸੀਂ ਜੋਤ ਜਗਾਉਣੇ ਆ ਤਾਂ ਉਹ ਜੋਤ ਜਗਾਉਣ ਦਾ ਖਾਲਸਾ ਜੀ ਬਿਲਕੁਲ ਸਹੀ ਸਮਾਂ ਹੁੰਦਾ ਹੈ। ਜਿਵੇਂ ਖਾਲਸਾ ਜੀ ਹੁਣ ਕਈ ਭੈਣ ਭਰਾ ਕਹਿਣਗੇ ਕਿ ਅੰਮ੍ਰਿਤ ਵੇਲਾ ਜ਼ਰੂਰੀ ਨਹੀਂ ਹੁੰਦਾ, ਆਪਾਂ ਇੱਕ ਸਹੀ ਸਮੇਂ ਦੀ ਗੱਲ ਕਰਦੇ ਹਾਂ। ਸਹੀ ਸਮਾਂ ਖਾਲਸਾ ਜੀ ਜੇ ਅੰਮ੍ਰਿਤ ਵੇਲੇ ਦਾ ਹੀ ਗਿਣਨਾ ਹੈ ਤਾਂ ਖਾਲਸਾ ਜੀ ਚਾਰ ਤੋਂ ਛੇ ਦਾ ਹੋਵੇਗਾ, ਕਿਉਂਕਿ ਛੇ ਵਜੇ ਤੋਂ ਮਗਰੋਂ ਸੂਰਜ ਨਿਕਲ ਆਉਂਦਾ ਏ, ਉਸ ਵੇਲੇ ਨੂੰ ਅੰਮ੍ਰਿਤ ਵੇਲਾ ਛੇ ਤੋਂ ਬਾਅਦ ਦੇ ਵਿੱਚ ਨਹੀਂ ਮੰਨਿਆ ਜਾਂਦਾ। ਇਸ ਤੋਂ ਇਲਾਵਾ ਖਾਲਸਾ ਜੀ ਪਰ ਜੇਕਰ ਜਿਵੇਂ ਘਰ ਦੇ ਬਜ਼ੁਰਗਾਂ ਦੇ ਮੁਤਾਬਕ ਆਪਾਂ ਗੱਲ ਕਰੀਏ ਤੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀ ਕਿ ਚਾਰ ਤੋਂ ਛੇ ਵਜੇ ਦੇ ਤੱਕ ਸਹੀ ਹੈ, ਪਰ ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਆਪਾਂ ਗੱਲ ਕਰਦੇ ਹਾਂ ਤੇ ਸੱਤ ਵਜੇ ਤੱਕ ਹੱਦ ਸਾਨੂੰ ਆਪਣੇ ਘਰ ਦੇ ਵਿੱਚ ਜੋਤ ਜਗਾਉਣ ਦਾ ਸਹੀ ਸਮਾਂ ਰੱਖਣਾ ਚਾਹੀਦਾ ਹੈ, ਚਾਰ ਤੋਂ ਸੱਤ ਤੱਕ। ਸੱਤ ਤੋਂ ਬਾਅਦ ਦੇ ਵਿੱਚ ਤਾਂ ਕਦੇ ਵੀ ਖਾਲਸਾ ਜੀ ਤੁਹਾਨੂੰ ਜੋਤ ਅੰਮ੍ਰਿਤ ਵੇਲੇ ਨੂੰ ਲੈ ਕੇ ਨਹੀਂ ਜਗਾਉਣੀ ਚਾਹੀਦੀ। ਜੇਕਰ ਆਪਾਂ ਮਨ ਮਰਜ਼ੀ ਦੇ ਨਾਲ ਗੱਲ ਕਰੀਏ ਤਾਂ ਫਿਰ ਤਾਂ ਖਾਲਸਾ ਜੀ ਆਪਣਾ ਮਰਜ਼ੀ ਦੇ ਮੁਤਾਬਕ ਤਾਂ ਆਪਾਂ ਕਿਸੇ ਸਮੇਂ ਨੂੰ ਵੀ ਅੰਮ੍ਰਿਤ ਵੇਲਾ ਕਹਿ ਸਕਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਜੋਤ ਜਗਾਉਣੇ ਆ ਤਾਂ ਜੋਤ ਜਿਹੜੀ ਖਾਲਸਾ ਜੀ ਉਹ ਜਿਵੇਂ ਹਨੇਰੇ ਦੇ ਵਿੱਚ ਇੱਕ ਰੋਸ਼ਨੀ ਕਰਦੀ ਏ, ਤਾਂ ਉਹ ਆਪਾਂ ਨੂੰ ਅੰਮ੍ਰਿਤ ਵੇਲੇ ਜੇ ਸਮੇਂ ਹਨੇਰਾ ਹੁੰਦਾ ਏ, ਖਾਸ ਕਰਕੇ ਉਸ ਸਮੇਂ ਹੀ ਜਗਾਉਣੀ ਚਾਹੀਦੀ ਏ। ਇਹ ਆ ਖਾਲਸਾ ਜੀ ਜੋਤ ਜਗਾਉਣ ਦਾ ਸਹੀ ਸਮਾਂ। ਤੇ ਉਹ ਕਿਹੜਾ ਸਮਾਂ ਏ ਜਿਹੜੇ ਸਮੇਂ ਦੇ ਵਿੱਚ ਸਾਨੂੰ ਜੋਤ ਜਗਾਉਣੀ ਨਹੀਂ ਚਾਹੀਦੀ? ਜਿਵੇਂ ਖਾਲਸਾ ਜੀ ਰਾਤ ਦਾ ਸਮਾਂ, ਜਿਵੇਂ ਰਾਤ ਨੂੰ ਆਪਾਂ ਜੇ ਜੋਤ ਜਗਾਈਏ ਤਾਂ ਖਾਲਸਾ ਜੀ ਰਾਤ ਦੇ ਸਮੇਂ ਜੋਤ ਜਗਾਉਣ ਦਾ ਸਹੀ ਸਮਾਂ ਨਹੀਂ ਹੈਗਾ। ਜਿਵੇਂ ਅੱਠ ਤੋਂ ਬਾਅਦ ਦੇ ਵਿੱਚ ਨੌ ਦਸ ਵਜੇ, ਇਸ ਸਮੇਂ ਤੇ ਖਾਲਸਾ ਜੀ ਸਾਨੂੰ ਜੋਤ ਨਹੀਂ ਜਗਾਉਣੀ ਚਾਹੀਦੀ। ਇਹ ਤਾਂ ਜੇ ਆਪਾਂ ਆਪਣੀ ਮਰਜ਼ੀ ਦੇ ਮੁਤਾਬਕ ਕਹੀ ਜਾਈਏ ਕਿ ਕਿੱਥੇ ਲਿਖਿਆ ਨਹੀਂ ਜਗਾਉਣੀ ਚਾਹੀਦੀ, ਤਾਂ ਖਾਲਸਾ ਜੀ ਇਹ ਵੀ ਕਿਤੇ ਨਹੀਂ ਲਿਖਿਆ ਕਿ ਆਪਾਂ ਨੂੰ ਨੌ ਦਸ ਵਜੇ ਜੋਤ ਜਗਾਉਣੀ ਚਾਹੀਦੀ। ਆਪਣੀ ਸੋਚ ਦੇ ਮੁਤਾਬਕ ਹੀ ਖਾਲਸਾ ਜੀ ਆਪਾਂ ਜਾਣਦੇ ਹਾਂ। ਜੇਕਰ ਤੁਹਾਨੂੰ ਬਹੁਤਾ ਹੀ ਜ਼ਿਆਦਾ ਕੋਈ ਅੰਮ੍ਰਿਤ ਵੇਲੇ ਸਮਾਂ ਨਹੀਂ ਲੱਗਦਾ ਤਾਂ ਤੁਸੀਂ ਰਹਿਰਾਸ ਦੇ ਸਮੇਂ ਜਗਾ ਸਕਦੇ ਹੋ, ਉਹ ਵੀ ਸੱਤ ਤੋਂ ਪਹਿਲਾਂ ਜਾਂ ਅੱਠ ਤੋਂ ਬਾਅਦ ਦੇ ਵਿੱਚ ਤਾਂ ਖਾਲਸਾ ਜੀ ਕੋਈ ਸਹੀ ਸਮਾਂ ਨਹੀਂ ਹੈ ਜੋਤ ਜਗਾਉਣ ਦਾ, ਸਾਨੂੰ ਨਹੀਂ ਜਗਾਉਣੀ ਚਾਹੀਦੀ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਰਾਤ ਨੂੰ ਕਦੇ ਵੀ ਜੋਤ ਨਹੀਂ ਜਗਾਉਣੀ, ਭਾਵੇਂ ਕਿੰਨੀ ਵੀ ਕਿਉਂ ਨਾ ਐਮਰਜੈਂਸੀ ਹੋਵੇ। ਜਿਵੇਂ ਇੱਕ ਦਿਨ ਦਾ ਸਮਾਂ ਲੰਘ ਗਿਆ, ਦੂਸਰੇ ਦਿਨ ਤੁਸੀਂ ਜੋਤ ਜਗਾ ਦਿਓ, ਉਹ ਅਲੱਗ ਵੱਖਰੀ ਗੱਲ ਏ। ਇਸੇ ਤਰ੍ਹਾਂ ਖਾਲਸਾ ਜੀ ਸਾਨੂੰ ਜਿਹੜਾ ਦੂਸਰਾ ਸਮਾਂ ਏ ਉਹ ਦੁਪਹਿਰ ਦਾ ਸਮਾਂ ਹੈ। ਦੁਪਹਿਰ ਦੇ ਸਮੇਂ ਖਾਲਸਾ ਜੀ ਸਾਨੂੰ ਜੋਤ ਨਹੀਂ ਜਗਾਉਣੀ ਚਾਹੀਦੀ, ਜਿਹੜਾ ਬਾਰਾਂ ਤੋਂ ਦੋ ਵਜੇ ਦਾ ਹੁੰਦਾ ਹੈ। ਹੁਣ ਕਈ ਭੈਣ ਭਰਾ ਸੋਚਣਗੇ ਕਿ ਜਦੋਂ ਚੁਪਹਿਰਾ ਸਾਹਿਬ ਕੱਟਦੇ ਹਾਂ ਉਦੋਂ ਵੀ ਤਾਂ ਬਾਰਾਂ ਤੋਂ ਚਾਰ ਵਜੇ ਤੱਕ ਕੱਟਦੇ ਹਾਂ, ਪਰ ਖਾਲਸਾ ਜੀ ਐਤਵਾਰ ਨੂੰ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ ਤੇ ਆਪਾਂ ਆਪਣੇ ਮਨ ਦੇ ਵਿੱਚ ਧਿਆਨ ਧਰ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਜਿਵੇਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਜਾਂਦੀ, ਉਹੀ ਹਾਜ਼ਰੀ ਆਪਾਂ ਘਰ ਬੈਠ ਕੇ ਭਰਦੇ ਹਾਂ। ਇਸ ਕਰਕੇ ਉਸ ਸਮੇਂ ਤੇ ਆਪਾਂ ਜੋਤ ਜਗਾਉਂਦੇ ਹਾਂ। ਪਰ ਜੇਕਰ ਆਪਾਂ ਡੇਲੀ ਗੱਲ ਕਰੀਏ ਕਿ ਦੁਪਹਿਰ ਦੇ ਬਾਰਾਂ ਤੋਂ ਦੋ ਵਜੇ ਜੋਤ ਜਗਾਉਣੀ, ਤਾਂ ਖਾਲਸਾ ਜੀ ਉਹ ਬਿਲਕੁਲ ਸਹੀ ਸਮਾਂ ਨਹੀਂ ਹੈਗਾ। ਇਸ ਸਮੇਂ ਤੇ ਤੁਹਾਨੂੰ ਕਦੇ ਵੀ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ।
ਕਿਉਂਕਿ ਖਾਲਸਾ ਜੀ ਆਪਣੇ ਘਰ ਦੇ ਜਿਹੜੇ ਬਜ਼ੁਰਗ ਨੇ ਉਹੀ ਆਪਾਂ ਨੂੰ ਸਮਝਾਉਂਦੇ ਨੇ, ਦੱਸਦੇ ਨੇ ਕਿ ਇਸ ਸਮੇਂ ਬਾਰਾਂ ਤੋਂ ਦੋ ਵਜੇ ਦੇ ਸਮੇਂ ਦੇ ਵਿੱਚ ਜੋਤ ਬਿਲਕੁਲ ਵੀ ਨਹੀਂ ਜਗਾਉਣੀ ਚਾਹੀਦੀ, ਕਿਉਂਕਿ ਇੱਕ ਤਾਂ ਰਾਤ ਬਾਰਾਂ ਤੋਂ ਦੋ ਦਾ ਸਮਾਂ, ਇੱਕ ਦਿਨ ਦਾ। ਇਸ ਸਮੇਂ ਵਿੱਚ ਜਿਹੜੇ ਸ਼ਹੀਦ ਸਿੰਘ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ, ਉਹਨਾਂ ਦੇ ਆਰਾਮ ਕਰਨ ਦਾ ਸਮਾਂ ਹੁੰਦਾ ਏ। ਖਾਲਸਾ ਜੀ ਜਿਵੇਂ ਬਜ਼ੁਰਗਾਂ ਦਾ ਕਹਿਣਾ, ਉਸ ਤਰੀਕੇ ਦੇ ਨਾਲ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਖਾਲਸਾ ਜੀ ਅਗਲਾ ਜੋ ਸਮਾਂ ਹੁੰਦਾ ਹੈ ਵੀ ਜਿਵੇਂ ਆਪਾਂ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਸੀ, ਸੱਤ ਵਜੇ ਤੱਕ ਜੋਤ ਜਗਾ ਸਕਦੇ ਹੋ। ਜੇਕਰ ਖਾਲਸਾ ਜੀ ਤੁਸੀਂ ਸੱਤ ਵਜੇ ਤੋਂ ਬਾਅਦ ਦੇ ਵਿੱਚ ਜੋਤ ਨੂੰ ਜਗਾਉਂਦੇ ਹੋ ਤਾਂ ਉਹ ਬਿਲਕੁਲ ਸਹੀ ਸਮਾਂ ਨਹੀਂ ਹੁੰਦਾ, ਕਿਉਂਕਿ ਖਾਲਸਾ ਜੀ ਸਮੇਂ ਸਿਰ ਕੀਤੇ ਗਏ ਕੰਮ ਦਾ ਹੀ ਆਪਾਂ ਨੂੰ ਲਾਭ ਹੁੰਦਾ ਹੈ। ਜੇਕਰ ਸਮਾਂ ਲੰਘਾ ਕੇ ਆਪਾਂ ਉਸ ਕਾਰਜ ਨੂੰ ਕਰਾਂਗੇ ਤਾਂ ਖਾਲਸਾ ਜੀ ਉਹ ਆਪਾਂ ਨੂੰ ਲਾਭ ਤਾਂ ਦੇਣਾ ਨਹੀਂ, ਉਹ ਆਪਾਂ ਨੂੰ ਨੁਕਸਾਨ ਹੀ ਦਿੰਦਾ ਹੈ। ਇਹ ਤਾਂ ਖਾਲਸਾ ਜੀ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਆਪਾਂ ਨੂੰ ਕੋਈ ਇੱਕ ਵਾਰ ਜਿਸ ਸਮੇਂ ਆਪਾਂ ਰੈਸਟ ਕਰਦੇ ਹਾਂ, ਸੌਂਦੇ ਹਾਂ, ਉਹ ਆਪਣਾ ਸੌਣ ਦਾ ਸਮਾਂ ਏ, ਪਰ ਆਪਾਂ ਨੂੰ ਉਸ ਸਮੇਂ ਕੋਈ ਆ ਕੇ ਉਠਾਉਂਦਾ ਏ।